ਤੁਖਾਰੀ ਸ਼ੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਘੋਲ ਘੁਮਾਈ ਲਾਲਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੇ ਜੋ ਪਿੱਛੇ ਪਰਮ ਪਵਿੱਤਰ ਸ਼ਬਦ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਦਾ ਕੁਰੂਕਸ਼ੇਤਰ ਦੇ ਉੱਤੇ ਜਾ ਕੇ ਸੰਗਤਾਂ ਨੂੰ ਦਰਸ਼ਨ ਦੇਣੇ ਤੇ ਨਾਮ ਦਾ ਪ੍ਰਚਾਰ ਕਰਨਾ, ਫਿਰ ਗੰਗਾ ਤੇ ਜਾਣਾ, ਜਮਨਾ ਤੇ ਜਾਣਾ, ਸਾਰਿਆਂ ਤੀਰਥਾਂ ਨੂੰ ਪਵਿੱਤਰ ਕਰਨਾ, ਜੋ ਰਾਹ ਰਹੇ ਸੀ ਸਤਿਗੁਰੂ ਮਹਾਰਾਜ ਸਾਹਿਬ ਨੂੰ ਚਰੋਕਣੇ ਕਿ ਮਹਾਰਾਜ ਪਾਪੀ ਪੁਰਖ ਆ ਕੇ ਸਾਡੇ 'ਚ ਸੰਕਲਪ ਕਰ ਜਾਂਦੇ ਆ ਕਿ ਸਾਡੇ ਪਾਪ ਉਤਰ ਗਏ, ਉਹਨਾਂ ਪਾਪਾਂ ਦੇ ਬੋਝ ਕਰਕੇ ਅਸੀਂ ਪਾਪ ਮਹਾਰਾਜ ਸਹਾਰ ਨਹੀਂ ਸਕਦੇ, ਤੁਸੀਂ ਹੇ ਅੰਤਰਜਾਮੀ ਆਪ ਆਓ। ਇਉਂ ਪਹਿਲੇ ਪਾਤਸ਼ਾਹ ਨੂੰ ਗੰਗਾ ਨੇ ਰਾਧਿਆ ਸੀ, ਮਹਾਰਾਜ ਸਾਹਿਬ ਗਏ ਸਨ ਤੀਰਥ ਗੰਗਾ ਨੂੰ ਜਾ ਕੇ ਪਵਿੱਤਰ ਕੀਤਾ, ਆਪਣੇ ਪਵਿੱਤਰ ਚਰਨ ਪਾ ਕੇ ਤੇ ਲਹਿੰਦੇ ਵੱਲ ਨੂੰ ਜਲ ਉਛਾਲ ਕੇ ਮਹਾਰਾਜ ਜੀ ਨੇ ਪਖੰਡ ਦਾ ਦੂਰ ਕਰਕੇ ਸਚਾਈ ਨੂੰ ਪ੍ਰਗਟ ਕੀਤਾ ਕਿ ਪਰਮੇਸ਼ਰ ਦੇ ਨਾਮ ਨਾਲ ਹੀ ਸਭ ਕੁਝ ਪ੍ਰਾਪਤ ਹੋ ਸਕਦਾ ਹੈ। ਸੂਰਜ ਨੂੰ ਪਾਣੀ ਦਿੱਤਿਆਂ ਪਿਤਰਾਂ ਨੂੰ ਨਹੀਂ ਪਹੁੰਚ ਸਕਦਾ, ਇਹ ਹਜ਼ੂਰ ਨੇ ਪਖੰਡ ਕੱਢਿਆ। ਇਸੇ ਪ੍ਰਕਾਰ ਮਹਾਰਾਜ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜਦੋਂ ਤੀਜੇ ਪਾਤਸ਼ਾਹ ਇਹ ਕੁਰੂਕਸ਼ੇਤਰ ਵਿੱਚ ਹੀ ਮਹਾਰਾਜ ਦੀ ਯਾਦਗਾਰ ਬਣੀ ਹੋਈ ਹੈ, ਜਿੱਥੇ ਗੁਰੂ ਸਾਹਿਬ ਨੂੰ ਜਾ ਕੇ ਬੈਠੇ ਹੈ। ਅਤੇ ਛੇਵੇਂ ਪਾਤਸ਼ਾਹ ਦਾ ਵੀ ਗੁਰਦੁਆਰਾ ਸਾਹਿਬ ਬਣਿਆ ਕੁਰੂਕਸ਼ੇਤਰ 'ਚ, ਲੰਗਰ ਚੱਲਦਾ ਹੈ। ਇਸੇ ਪ੍ਰਕਾਰ ਅੱਠਵੇਂ ਪਾਤਸ਼ਾਹ ਮਹਾਰਾਜ ਜਾਂਦੇ ਹੋਏ ਕੁਰੂਕਸ਼ੇਤਰ ਉਤਰੇ ਸਨ, ਇਹ ਵੀ ਯਾਦਗਾਰ ਹੈ। ਨੌਵੇਂ ਪਾਤਸ਼ਾਹ ਵੀ ਥਨੇਸਰ 'ਚ ਉਤਰੇ ਸਨ, ਉਹਨਾਂ ਦੀ ਵੀ ਯਾਦਗਾਰ ਹੈ। ਗੁਰੂ ਕਲਗੀਧਰ ਜੀ ਮਹਾਰਾਜ ਸਾਹਿਬ ਜੀ ਦੇ ਦੋ ਸਥਾਨ ਹਨ, ਇੱਕ ਕਿੰਗਰੀਆ ਦਰਦੀ ਅਟਾਰੀ ਵਿੱਚ ਸਥਾਨ ਹੈ ਅਤੇ ਇੱਕ ਰਾਜਸਥਾਨ ਦੇ ਉੱਤੇ ਮਹਾਰਾਜ ਸਾਹਿਬ ਥੜਾ ਬਣਿਆ ਹੋਇਆ ਹੈ ਰਾਜ ਘਾਟ ਦੇ ਉੱਤੇ। ਇਉਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਨੇ ਕਾਫੀ ਗੁਰਾਂ ਨੇ ਇੱਥੇ ਚਰਨ ਪਾਏ ਸਨ। ਇੱਥੋਂ ਮਹਾਰਾਜ ਸਾਹਿਬ ਪਵਿੱਤਰ ਕਰਦੇ ਹੋਏ ਤੀਰਥਾਂ ਨੂੰ ਅੱਗੇ ਜਮਨਾ 'ਤੇ ਗਏ ਹਨ। ਜਮਨਾ ਦੇ ਉੱਤੇ ਜਾ ਕੇ ਮਹਾਰਾਜ ਸਾਰਿਆਂ ਤੋਂ ਮੂਲ ਮੰਤਰ ਦਾ ਜਾਪ ਕਰਾ ਕੇ ਸਭਨਾਂ ਦੇ ਤਾਈਂ ਸੱਚੇ ਪਾਤਸ਼ਾਹ ਜੀ ਨੇ ਉਹ ਜਿਹੜਾ ਟੈਕਸ ਲੱਗਾ ਸੀ ਉਹਦੇ ਵੱਲੋਂ ਛੁਟਕਾਰਾ ਪਵਾਇਆ। ਸਤਿਗੁਰਾਂ ਦਾ ਨਾਮ ਲੈ ਕੇ ਜਿਵੇਂ ਇੱਥੇ ਜੀਵ ਛੁੱਟ ਗਏ ਟੈਕਸ ਤੋਂ, ਇਵੇਂ ਗੁਰੂ ਸਾਹਿਬ ਦਾ ਜੋ ਨਾਮ ਜਪਣਗੇ ਉਹ ਭਾਈ ਜਮਾਂ ਦਾ ਵੀ ਉਹ ਡੰਡ ਨਹੀਂ ਭੋਗਣਾ ਪਵੇਗਾ, ਜਮਾਂ ਦੇ ਵੀ ਉਹ ਸਾਧ ਸੰਗਤ ਜੀ ਕਰਜ਼ ਤੋਂ ਬਚ ਜਾਣਗੇ। ਇਸੇ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਗੰਗਾ 'ਤੇ ਗਏ, ਉੱਥੇ ਦੇਖਣ ਸਾਰ ਸਤਿਗੁਰਾਂ ਦੇ ਸਭ ਮੋਹਿਤ ਹੋ ਗਏ। ਜਿੰਨੇ ਰਿਸ਼ੀ ਮੁਨੀ ਸੀ ਸਾਰੇ ਦਰਸ਼ਨ ਕਰਨ ਵਾਸਤੇ ਆਏ, ਸਭਨਾਂ ਨੂੰ ਆਪੋ ਆਪਣੇ ਇਸ਼ਟਾਂ ਦੇ ਦਰਸ਼ਨ ਗੁਰੂ ਸਾਹਿਬ ਦੇ ਸਰੂਪ ਦੁਆਰਾ ਹੋਏ।
ਜਿਹੜੇ ਰਾਮਚੰਦਰ ਜੀ ਦੇ ਉਪਾਸਕ ਨੂੰ ਰਾਮ ਰੂਪ ਕਰਕੇ ਦਿਸੇ, ਕ੍ਰਿਸ਼ਨ ਜੀ ਦੇ ਉਪਾਸਕਾਂ ਨੂੰ ਕ੍ਰਿਸ਼ਨ ਰੂਪ ਹੀ ਦਿਸੇ, ਵਿਸ਼ਨੂੰ ਭਗਵਾਨ ਦੇ ਵੈਸ਼ਨੋ ਮਤ ਵਾਲਿਆਂ ਨੂੰ ਵਿਸ਼ਨੂੰ ਰੂਪ ਕਰਕੇ ਦਿਸੇ। ਇਉਂ ਜੋ ਜੋ ਕਿਸੇ ਦਾ ਉਪਾਸਕ ਸੀ ਉਹਨੂੰ ਇਸ਼ਟ ਦੇਵਤਾ ਦੇ ਗੁਰੂ ਸਾਹਿਬ ਦੇ ਦਰਸ਼ਨ ਚੋਂ ਪ੍ਰਕਾਸ਼ ਹੋਏ, ਸਾਰੇ ਮੋਹਿਤ ਹੋ ਗਏ। ਗੁਰੂ ਸਿੱਖਾਂ ਨੂੰ ਗੁਰੂ ਨਾਨਕ ਤੀਜੇ ਸਰੂਪ ਦਿਸਦੇ ਹਨ। ਇਸ ਪ੍ਰਕਾਰ ਮਹਾਰਾਜ ਜੀ ਨਾਲ ਚਰਚਾ ਕਰਕੇ ਬੋਲਕਾਂ ਵਾਲੇ ਜਿਹੜੇ ਗੋਲਕਾਂ ਵਾਲੇ ਸੀ ਨਾ, ਉਹ ਸਾਰੇ ਭੰਨ ਕੇ ਗੋਲਕਾਂ ਨੂੰ ਚਲੇ ਗਏ, ਵੀ ਸਾਰੇ ਗੁਰੂ ਸਾਹਿਬ ਦੇ ਮਗਰ ਪੈ ਗਏ। ਸਭ ਗੁਰੂ ਸਾਹਿਬ ਦਾ ਜਾਪ ਕਰਦੇ ਆ। ਵਿਚਾਰ ਕਰਕੇ ਸਾਰਿਆਂ ਤੋਂ ਮੂਲ ਮੰਤਰ ਸੁਣ ਕੇ ਵੇਖਿਆ, ਕੁਝ ਅੱਧੀ ਕੌਡੀ ਵੀ ਪੱਲੇ ਨਾ ਪਈ। ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹਰਿਦੁਆਰ ਜਾ ਕੇ ਕਨਖਲ ਦੇ ਉੱਤੇ ਡੇਰਾ ਲਾ ਕੇ ਉਹ ਤੀਰਥ ਨੂੰ, ਗੰਗਾ ਜੋ ਰਾਤ ਦੀ ਸੀ ਉਹਨੂੰ ਪਵਿੱਤਰ ਕੀਤਾ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਫੇਰ ਕਨਖਲ ਦੇ ਉੱਤੇ ਸ੍ਰੇਸ਼ਟ ਮਹਾਤਮਾ ਨੇ ਗੁਰੂ ਸਾਹਿਬ ਦੇ ਨਾਲ ਚਰਚਾ ਕੀਤੀ ਵੀ ਗੁਰੂ ਤੇ ਅਕਾਲ ਪੁਰਖ ਇੱਕੋ ਹੀ ਜੋਤ ਹੈ। ਸੁਖਦੇਵ ਨੇ ਜਿਸ ਪ੍ਰਕਾਰ ਰਾਮ ਦਾ Simran ਕਰਕੇ ਕਲਿਆਣ ਪਾਈ, ਪ੍ਰਹਿਲਾਦ ਨੂੰ ਗੋਬਿੰਦ ਦਾ ਜਾਪ ਕਰਕੇ ਕਲਿਆਣ ਪਾਈ, ਇਹ ਉਗਾਹੀ ਹੈ ਪਿਛਲੀਆਂ ਰਿਖੀਆਂ ਮੁਨੀਆਂ ਦੀ। ਸਾਰੇ ਵੇਦ ਸ਼ਾਸਤਰਾਂ ਕੇ ਗੁਰੂ ਸਾਹਿਬ ਜੀ ਅਕਾਲ ਪੁਰਖ ਦੀ ਜੋਤ ਹੈ, ਗੁਰਾਂ ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਇਹ ਸਾਰੇ ਸਹੀ ਨਿਸ਼ਚੇ ਕਰਕੇ ਸਤਿਗੁਰਾਂ ਨੂੰ ਅਕਾਲ ਪੁਰਖ ਦਾ ਰੂਪ ਜਾਣ ਕੇ ਮਹਾਰਾਜ ਦੇ ਚਰਨੀ ਪੈ ਕੇ ਸਭਨਾਂ ਨੇ ਕਲਿਆਣ ਨੂੰ ਪ੍ਰਾਪਤ ਕੀਤਾ। ਸਾਧ ਸੰਗਤ ਜੀ, ਇਹ ਬਚਨ ਛੇਵੇਂ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਨੇ ਜਦੋਂ ਉਚਾਰਨ ਕੀਤੇ ਹੈ, ਉਹਨਾਂ ਬਚਨਾਂ ਦੀ ਸੱਚੇ ਪਾਤਸ਼ਾਹ ਜੀ ਮਹਿਮਾ, ਗਰੀਬ ਨਵਾਜ ਸਤਿਗੁਰਾਂ ਦੀ ਮਹਿਮਾ ਜਿਸ ਵਿੱਚ ਹੈ, ਉਹਨਾਂ ਦੀ ਮਹਿਮਾ ਦਾ ਜਸ ਇਸ ਪਵਿੱਤਰ ਛੰਦਾਂ 'ਚ ਰਚ ਕੇ ਹਜ਼ੂਰ ਉਚਾਰਨ ਕਰਦੇ ਆ। ਪੰਜਵੇਂ ਪਾਤਸ਼ਾਹ ਜੀ ਤੁਖਾਰੀ ਰਾਗਣੀ 'ਚ ਛੰਤ ਜਸ ਰੂਪ ਉਚਾਰਨ ਕਰਦੇ ਹੋਏ ਹੈ। ਮਹੱਲਾ ਪੰਜਵਾਂ ਪੰਜਵੇਂ ਸਰੂਪ ਉਚਾਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਉਹ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਘੋਲ ਘੁਮਾਈ ਲਾਲਨਾ,
ਸਤਿਗੁਰੂ ਜੀ ਕਹਿੰਦੇ, ਹੇ ਲਾਲਨਾ ਪਿਆਰੇ ਗੁਰੂ ਰਾਮਦਾਸ ਸਾਹਿਬ ਜਗਤ ਗੁਰੂ, ਆਪ ਤੋਂ ਘੋਲ ਘੁਮਾਈ ਵਾਰਨੇ ਜਾਈਏ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਹੇ ਲਾਲਨਾ ਪਿਆਰਿਆ ਆਪ ਤੋਂ ਕੁਰਬਾਨ ਬਲਿਹਾਰ ਜਾਈਏ।
ਗੁਰ ਮਨ ਦੀਨਾ।
ਅਹੇ ਜੇ ਸਤਿਗੁਰੂ ਆਪ ਗੁਰੂ ਅਮਰਦਾਸ ਸਾਹਿਬ ਨੂੰ ਆਪਣਾ ਮਨ ਹੀ ਭੇਟਾ ਕਰਤਾ ਤੁਸੀਂ। ਜਿਨ੍ਹਾਂ ਨਾਨੇ ਗੁਰਾਂ ਨੂੰ ਸਾਨੂੰ ਇਹ ਕਿਹਾ ਸੀ ਕਿ ਦੋਹਿਤਾ ਬਾਣੀ ਕਾ ਬੋਹਿਤਾ, ਉਹਨਾਂ ਸਤਿਗੁਰਾਂ ਨੂੰ ਤੁਸੀਂ ਆਪਣਾ ਮਨ ਤਨ ਭੇਟਾ ਕਰ ਦਿੱਤਾ। ਸੱਚੇ ਪਾਤਸ਼ਾਹ ਇਸੇ ਮਨ ਦੇ ਵਿੱਚ ਲੀਨ ਕਰ ਲਿਆ ਗੁਰੂ ਸਾਹਿਬ ਦੇ ਸਰੂਪ ਦੇ ਤਾਏ।
ਸੁਣ ਸ਼ਬਦ
ਹੇ ਗੁਰਸਿੱਖ ਲਾਲਨਾ ਪਿਆਰੇ, ਘੋਲ ਘੁਮਾਈ ਵਾਰਨੇ ਫੇਰਨੇ ਜਾਈਏ ਮਹਾਰਾਜ ਤੋਂ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਆਪਣਾ ਮਨ ਭੇਟਾ ਕਰ ਦਿੱਤਾ ਹੈ। ਕਬੀਰ ਜੀ ਨੇ ਵੀ ਕਿਹਾ ਹੈ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਜਿਨ੍ਹਾਂ ਨੂੰ ਮਨ ਗੁਰੂ ਸਾਹਿਬ ਨੂੰ ਅਰਪਿਆ ਹੈ, ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ।
ਸੁਣ ਸ਼ਬਦ ਤੁਮਾਰਾ,
ਇਹ ਆਪ ਜੀ ਦਾ ਤੀਰਥਾਂ ਦੇ ਉੱਤੇ ਜਾ ਕੇ ਗੁਰੂ ਸਾਹਿਬ ਦਾ ਜਿਹੜਾ ਤਾਰਨਾ ਤੀਜੇ ਪਾਤਸ਼ਾਹ ਦਾ, ਆਪ ਦਾ ਪਵਿੱਤਰ ਇਹ ਸ਼ਬਦ ਸੁਣ ਕੇ ਸੱਚੇ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਜੀ ਕਹਿੰਦੇ, ਮਹਾਰਾਜ ਸਾਡਾ ਮਨ ਬਹੁਤ ਪ੍ਰੇਮ ਵਿੱਚ ਭਿੱਜ ਗਿਆ ਹੈ।
ਮੇਰਾ ਮਨ ਭੀਨਾ।
ਆਪ ਇਸ ਪ੍ਰਕਾਰ ਦੇ ਬਚਨ ਕਹਿ ਰਹੇ ਹੋ, ਸਤਿਗੁਰਾਂ ਦੀ ਕਥਾ ਉਚਾਰਨ ਕਰਦੇ ਹੋ। ਇਸੇ ਪ੍ਰਕਾਰ ਸੁਣ ਸ਼ਬਦ,
ਸੁਣ ਸ਼ਬਦ ਤੁਮਾਰਾ,
ਹੇ ਸਤਿਗੁਰੂ ਆਪ ਦਾ ਸ਼ਬਦ ਉਪਦੇਸ਼ ਸੁਣ ਕਰਕੇ
ਮੇਰਾ ਮਨ ਭੀਨਾ।
ਸਾਡਾ ਮਨ ਭਿੱਜ ਗਿਆ ਹੈ, ਪ੍ਰੇਮ ਵਿੱਚ ਮੰਨ ਗਿਆ ਹੈ।
ਇਹੋ ਮਨ ਭੀਨਾ ਜਿਉ ਜਲ ਮੀਨਾ।
ਇਹ ਮਨ ਮਹਾਰਾਜ ਇਸ ਪ੍ਰਕਾਰ ਪ੍ਰੇਮ 'ਚ ਭਿੱਜ ਗਿਆ ਹੈ, ਜਿਵੇਂ ਜਲ ਵਿੱਚ ਮੱਛੀ ਦਾ ਚਿੱਤ ਭਿੱਜਿਆ ਰਹਿੰਦਾ, ਮੰਨਿਆ ਰਹਿੰਦਾ, ਐ ਮੰਨ ਗਿਆ ਹੈ ਮਨ।
ਲਾਗਾ ਰੰਗ ਮੁਰਾਰਾ,
ਹੇ ਅੰਤਰਜਾਮੀ ਮੁਰਾਰ ਪਰਮੇਸ਼ਰ, ਮੁਰਦਿਆਂ ਤਾਦਕਾਂ ਦੇ ਹਰੀ, ਆਪ ਦਾ ਰੰਗ ਪ੍ਰੇਮ ਲੱਗ ਗਿਆ, ਅਸੀਂ ਆਪ ਨੇ ਕਿਰਪਾ ਕੀਤੀ ਹੈ।
ਕੀਮਤ ਕਹੀ ਨਾ ਜਾਈ ਠਾਕੁਰ,
ਹੇ ਸਰਬ ਕੇ ਮਾਲਕ ਪਰਮੇਸ਼ਰ, ਆਪ ਦੇ ਗੁਣਾਂ ਦੀ ਕੀਮਤ ਨਹੀਂ ਕਿਸੇ ਪ੍ਰਕਾਰ ਕਹੀ ਜਾ ਸਕਦੀ।
ਤੇਰਾ ਮਹਿਲ ਅਪਾਰਾ।
ਆਪ ਦਾ ਸਾਧ ਸੰਗਤ ਰੂਪੀ ਜਿਹੜਾ ਮਹਿਲ ਹੈ, ਪਾਰਾਵਾਰ ਤੋਂ ਰਹਿਤ ਹੈ। ਆਪ ਦਾ ਸਤਸਰੂਪ ਮਹੱਲ ਵੀ ਪਾਰਾਵਾਰ ਤੋਂ ਰਹਿਤ ਹੈ। ਹੇ ਮਹਾਰਾਜ, ਤੇਰਾ ਤੁਰੀਆ ਪਦ ਰੂਪੀ ਮਹੱਲ ਵੀ ਪਾਰਾਵਾਰ ਤੋਂ ਪ੍ਰਕਿਰਤੀ ਤੋਂ ਪਰੇ ਹੈ।
ਸਗਲ ਗੁਣਾ ਕੇ ਦਾਤੇ ਸੁਆਮੀ,
ਹੇ ਸਰਬ ਕੇ ਮਾਲਕ, ਆਪ ਸਾਰਿਆਂ ਗੁਣਾਂ ਦੇ ਦਾਤੇ ਹੋ। ਆਪ ਜੀ ਤੋਂ ਹੀ ਸਭ ਗੁਣ ਪ੍ਰਾਪਤ ਹੁੰਦੇ, ਜਿਸ ਕਿਸੇ ਨੂੰ ਪ੍ਰਾਪਤ ਹੁੰਦੇ ਹੈ, ਸਭ ਜਾਚਕ ਹਨ।
ਬਿਨੋ ਸੁਨੋ ਇਕ ਦੀਨਾ।
ਅਸੀਂ ਮਹਾਰਾਜ ਗਰੀਬੀ ਦੇ ਨਾਲ ਬੇਨਤੀ ਕਰਦੇ ਹਾਂ, ਸਾਡੀ ਇੱਕ ਗਰੀਬਾਂ ਦੀ ਬੇਨਤੀ ਸੱਚੇ ਪਾਤਸ਼ਾਹ ਸੁਣੋ ਆਪ।
ਦੇਹੁ ਦਰਸ ਨਾਨਕ ਬਲਿਹਾਰੀ,
ਸਾਡਾ ਚਿੱਤ ਲੋਚਦਾ ਮਹਾਰਾਜ, ਆਪ ਦਾ ਪਵਿੱਤਰ ਦਰਸ਼ਨ ਦਿਓ, ਆਪ ਤੋਂ ਬਲਿਹਾਰ ਕੁਰਬਾਨ ਜਾਈਏ।
ਜੀਅੜਾ ਬਲ ਬਲ ਕੀਨਾ।
ਇਹ ਆਪ ਦਾ ਹਿਰਦਾ ਮਹਾਰਾਜ ਬਲਿਹਾਰ ਬਲਿਹਾਰ ਕੁਰਬਾਨ ਕੀਤਾ, ਮਨ ਬਾਣੀ ਸਰੀਰ ਕਰਕੇ ਆਪਣੇ ਆਪ ਜ਼ਿੰਦਗੀ ਨੂੰ ਅਸੀਂ ਕੁਰਬਾਨ ਕਰਦੇ ਹਾਂ।
ਇਹੋ ਤਨ ਮਨ
ਹੇ ਬਲ ਬਲ ਪ੍ਰਕਾਸ਼ ਰੂਪ ਆਪਣਾ ਇਹ ਜੀਵ ਆਪ ਤੋਂ ਕੁਰਬਾਨ ਕੀਤਾ ਹੈ।
ਇਹੋ ਤਨ ਮਨ ਤੇਰਾ, ਸਭ ਗੁਣ ਤੇਰੇ।
ਹੇ ਸਤਿਗੁਰੂ ਅਕਾਲ ਪੁਰਖ, ਇਹ ਤਨ ਵੀ ਤੇਰਾ ਦਿੱਤਾ ਹੋਇਆ ਹੈ, ਮਨ ਵੀ ਤੇਰਾ ਹੈ, ਜਿੰਨੇ ਗੁਣ ਹੈ ਹਿਰਦੇ 'ਚ ਇਹ ਆਪਦੇ ਹੀ ਬਖਸ਼ੇ ਹੋਏ ਹਨ ਸਾਰੇ ਗਿਆਨ ਆਦਿਕ।
ਖੰਨੀਐ ਵੰਝਾਂ ਦਰਸ਼ਨ ਤੇਰੇ,
ਹੇ ਸੱਚੇ ਪਾਤਸ਼ਾਹ, ਸਰਧਾ ਆਦਿਕ ਜਿੰਨੇ ਗੁਣ ਹੈ ਇਹ ਵੀ ਤੇਰੇ ਬਖਸ਼ੇ ਹੋਏ ਹੈ। ਖੰਨੀਏ ਟੁਕੜੇ ਟੁਕੜੇ ਚਾਰ ਟੁਕੜੇ ਹੋ ਕੇ ਵੰਜਾਂ ਚਲੇ, ਮਨ ਬੁੱਧ ਚਿੱਤ ਹੰਕਾਰ ਦਾ ਮਾਨ ਛੱਡ ਦਈਏ, ਇਹ ਟੁਕੜੇ ਹੋ ਜਾਈਏ।
ਦਰਸ਼ਨ ਤੇਰੇ,
ਆਪ ਜੀ ਦੇ ਪਵਿੱਤਰ ਦਰਸ਼ਨ ਤੋਂ ਆਪਣੇ ਆਪ ਦੇ ਚਾਰ ਟੁਕੜੇ ਕਰਕੇ ਕੁਰਬਾਨ ਕਰ ਦਈਏ।
ਦਰਸ਼ਨ ਤੇਰੇ ਸੁਣ ਪ੍ਰਭ ਮੇਰੇ।
ਹੇ ਮੇਰੇ ਪ੍ਰਭੂ ਸਮਰੱਥ ਅਕਾਲ ਪੁਰਖ, ਆਪ ਦੇ ਦਰਸ਼ਨਾਂ ਤੋਂ
ਨਿਮਖ ਦ੍ਰਿਸ਼ਟ ਪੇਖ ਜੀਵਾ,
ਜੇ ਅੱਖ ਦੇ ਖੋਲ੍ਹਣ ਮੀਚਣ ਜਿੰਨਾ ਚਿਰ ਵੀ ਆਪ ਦੇ ਦਰਸ਼ਨ ਦੀ ਦ੍ਰਿਸ਼ਟੀ ਪੈ ਜੇ ਤੇ ਅਸੀਂ ਮਹਾਰਾਜ ਜਿਉਂਦੇ ਹੋ ਜਾਈਏ। ਆਪ ਥੋੜੇ ਮਾਤਰਾ ਅੱਖ ਦੇ ਖੋਲ੍ਹਣ ਮੀਚਣ ਜਿੰਨੀ ਵੀ ਨਿਗਾਹ ਭਰ ਕੇ ਤੱਕੋਂ ਦਰਸ਼ਨ ਦਿਓ ਤਾਂ ਅਸੀਂ ਜਿਉਂਦੇ ਹੋ ਜਾਈਏ। ਇਸ ਇਹੋ ਸਾਡਾ ਜੀਵਨ ਹੈ।
ਅੰਮ੍ਰਿਤ ਨਾਮ ਸੁਨੀਜੈ ਤੇਰਾ।
ਹੇ ਮਹਾਰਾਜ, ਆਪ ਦਾ ਨਾਮ ਅੰਮ੍ਰਿਤ ਸੁਣੀਦਾ ਹੈ। ਹੋਰ ਲੋਕਾਂ ਨੇ ਕਈ ਅੰਮ੍ਰਿਤ ਮੰਨੇ ਹੈ, ਪਰ ਆਪ ਦਾ ਨਾਮ ਅੰਮ੍ਰਿਤ ਸੁਣੀਦਾ ਹੈ।
ਕਿਰਪਾ ਕਰਹਿ ਤਾਂ ਪੀਵਾਂ,
ਜੇ ਚੋ ਜੀ ਪਾਤਸ਼ਾਹ ਆਪ ਕਿਰਪਾ ਦ੍ਰਿਸ਼ਟੀ ਕਰੋ ਤਾਂ ਤੇਰੇ ਨਾਮ ਅੰਮ੍ਰਿਤ ਨੂੰ ਪੀ ਕੇ ਅਮਰ ਹੋ ਜਾਈਏ।
ਆਸ ਪਿਆਸੀ ਪਿਰ ਕੈ ਤਾਈ।
ਹੇ ਮਹਾਰਾਜ, ਆਸਾ ਕਰਕੇ ਜਗਿਆਸੂਆਂ ਦੀ ਬਿਰਤੀ, ਹੇ ਪਤੀ ਪਰਮੇਸ਼ਰ, ਆਪ ਦੀ ਪ੍ਰਾਪਤੀ ਦੇ ਤਾਈਂ ਦਰਸ਼ਨਾਂ ਦੀ ਪਿਆ ਆਸਾ ਦੀ ਪਿਆਸਾ ਤਿਹਾਈ ਹੋ ਰਹੀ ਹੈ।
ਜਿਉ ਚਾਤ੍ਰਿਕ ਬੂੰਦੇ ਰੇ।
ਜਿਵੇਂ ਮਹਾਰਾਜ ਚਾਤ੍ਰਿਕ ਬੰਬੀਹਾ ਸ਼ਾਂਤੀ ਬੂੰਦ ਦੀ ਆਸ ਕਰਕੇ ਪਿਆਸਾ ਹੁੰਦਾ ਹੈ, ਇਉਂ ਆਪਦੇ ਦਰਸ਼ਨਾਂ ਦੇ ਪਿਆਸੇ ਹਾਂ ਸੱਚੇ ਪਾਤਸ਼ਾਹ। ਆਪ ਸੱਚੇ ਪਾਤਸ਼ਾਹ ਸ਼ਾਂਤੀ ਬੂੰਦ ਦੀ ਨਿਆਈ ਉਹ ਆਪਦਾ ਦਰਸ਼ਨ ਸਾਡੇ ਚਿੱਤ ਬੰਬੀਹਾਂ ਦੀ ਨਿਆਈ ਚਾਹੁੰਦੇ ਹਨ।
ਕਹੋ ਨਾਨਕ ਜੀਅੜਾ ਬਲਿਹਾਰੀ,
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਆਪ ਤੋਂ ਸਾਡਾ ਜੀਵੜਾ ਹਿਰਦਾ ਬਲਿਹਾਰ ਕੁਰਬਾਨ ਜਾਂਦਾ ਹੈ।
ਦੇਹੁ ਦਰਸ ਪ੍ਰਭ ਮੇਰੇ।
ਹੇ ਮੇਰੇ ਪ੍ਰਭੂ ਸਮਰੱਥ ਗੁਰੂ ਜੀ, ਅਕਾਲ ਪੁਰਖ ਸਾਨੂੰ ਦਰਸ਼ਨ ਬਖਸ਼ੋ ਆਪ ਕੇ।
ਤੂੰ ਸਾਚਾ ਸਾਹਿਬ ਸਾਹੁ ਅਮਿੱਤਾ,
ਹੇ ਮਹਾਰਾਜ, ਤੂੰ ਸੱਚਾ ਤ੍ਰਿਕਾਲਵਾਦ ਰੂਪ ਹੈ, ਮਾਇਆ ਬਿਰਤੀ ਦੁਆਰਾ ਸਾਰਿਆਂ ਦਾ ਸਾਹਿਬ ਮਾਲਕ ਹੈ। ਫੇਰ ਕੈਸਾ ਹੈ?
ਸਾਹੁ ਅਮਿੱਤਾ।
ਸਤਿਗੁਰੂ ਰੂਪ ਸ਼ਾਹੂਕਾਰ ਰੂਪ ਹੈ। ਫਿਰ ਮਹਾਰਾਜ ਆਪ ਦੀ ਮਿਣਤੀ ਨਹੀਂ ਪਾਈ ਜਾ ਸਕਦੀ, ਮਿਤ ਮਰਜ਼ਾਦਾ ਤੋਂ ਰਹਿਤ ਹੈ। ਸਾਰਿਆਂ ਨੂੰ ਪੂੰਜੀ ਸਵਾਸਾਂ ਦੀ, ਗੁਣਾਂ ਦੀ ਆਪ ਨਹੀਂ ਦਿੱਤੀ, ਆਪ ਸ਼ਾਹੂਕਾਰ ਹੈ, ਮਿਣਤੀ ਤੋਂ ਰਹਿਤ ਹੈ।
ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ,
ਹੇ ਮਹਾਰਾਜ, ਸਾਡੇ ਮਨ ਦਾ ਪ੍ਰੀਤਮ ਹੈ, ਸਾਡੀ ਬਾਣੀ ਦਾ ਵੀ ਪਿਆਰਾ ਹੈ, ਸਾਡੇ ਪ੍ਰਾਣਾਂ ਦਾ ਵੀ ਹਿਤੂ ਹੈ, ਸਾਡੇ ਚਿੱਤ ਦਾ ਵੀ ਪਿਆਰਾ ਹੈ ਤੂੰ।
ਪ੍ਰਾਨ
ਇਹ ਪ੍ਰਾਣ ਪਛਾਣਿਆ ਹੈ ਅਸੀਂ।
ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ।
ਹੇ ਮਹਾਰਾਜ, ਪ੍ਰਾਣਾਂ ਦੇ ਵਿੱਚ ਸੁਖਾਂ ਦਾ ਦਾਤਾ ਹੈ, ਪ੍ਰਾਣਾਂ ਦਾ ਆਸਰਾ ਰੂਪ ਹੈ, ਸਰਬ ਸੁਖਾਂ ਦਾ ਦਾਤਾ ਹੈ। ਇਹ ਵੀ ਗੁਰਮੁਖਾਂ ਨੂੰ ਗੁਰਾਂ ਦੁਆਰਾ ਜਾਣਿਆ ਹੈ।
ਸਗਲ ਰੰਗ ਬਨ ਆਏ,
ਸਾਰੇ ਆਨੰਦ ਬਣ ਆਏ ਆ ਗੁਰਮੁਖਾਂ ਦੇ ਤਾਂ ਇਸ ਪ੍ਰਕਾਰ।
ਸੋਈ ਕਰਮ ਕਮਾਵੈ ਪ੍ਰਾਣੀ।
ਹੇ ਮਹਾਰਾਜ, ਪ੍ਰਾਣਾਂ ਧਾਰੀ ਜੀਵ ਵੈਸੇ ਹੀ ਕਰਮਾਂ ਨੂੰ ਕਮਾਉਂਦੇ, ਉਹ ਕਰਮਾਂ ਨੂੰ ਕਮਾਉਂਦੇ ਹਨ।
ਜਿਹਾ ਤੂੰ ਫੁਰਮਾਏ।
ਜਿਹਾ ਜਿਹਾ ਮਹਾਰਾਜ ਫਰਮਾਉਣਾ ਕਰਨਾ, ਆਪਦੇ ਭਾਣੇ ਵਿੱਚ ਚੱਲਦੇ, ਧੰਨ ਉਹ ਪੁਰਖ ਹਨ।
ਜਾ ਕਉ ਕਿਰਪਾ ਕਰੀ ਜਗਦੀਸ਼ਰ,
ਹੇ ਜਗਤ ਈਸ਼ਰ ਮਾਲਕ ਪਰਮੇਸ਼ਰ ਰਾਜਾ ਰੂਪ, ਜਿਨ੍ਹਾਂ ਦੇ ਉੱਤੇ ਆਪ ਆਪ ਨੇ ਕਿਰਪਾ ਦ੍ਰਿਸ਼ਟੀ ਕੀਤੀ ਆ,
ਤਿਨ ਸਾਧ ਸੰਗ ਮਨ ਜਿੱਤਾ।
ਉਹਨਾਂ ਨੂੰ ਸਾਧ ਸੰਗਤ ਮਿਲ ਕਰਕੇ ਆਪਣੇ ਮਨ ਤੇ ਫਤਿਹ ਪਾਈ ਹੈ, ਮਨ ਨੂੰ ਉਹਨਾਂ ਜਿੱਤ ਲਿਆ ਹੈ।
ਕਹੋ ਨਾਨਕ ਜੀਅੜਾ ਬਲਿਹਾਰੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਡਾ ਹਿਰਦਾ ਜੀੜਾ ਬਲਿਹਾਰ ਕੁਰਬਾਨ ਜਾਂਦਾ ਹੈ।
ਜੀਉ ਪਿੰਡ ਤਉ ਦਿੱਤਾ।
ਹੇ ਮਹਾਰਾਜ, ਜੀਆਂ ਨੂੰ ਸਰੀਰ ਵੀ, ਸੂਖਮ ਸਰੀਰ ਵੀ ਆਪ ਨਹੀਂ ਬਖਸ਼ਿਆ ਨਾ, ਆਪ ਤੋਂ ਹੀ ਇਹਨਾਂ ਨੂੰ ਬਲਿਹਾਰ ਕੁਰਬਾਨ ਕਰਦੇ ਹਾਂ ਹਿਰਦੇ ਨੂੰ।
ਨਿਰਗੁਣ ਰਾਖ ਲੀਆ,
ਆ ਬੀਬੀਓ, ਨਿਆਣਿਆਂ ਦਾ ਰੌਲਾ ਨਾ ਪਵਾਇਆ ਕਰੋ, ਚੁੱਪ ਕਰਾਇਆ ਕਰੋ, ਸਿਆਣੀਆਂ ਤਾਂਹੀਆਂ ਹੋ ਤੁਸੀਂ। ਹਾਂਜੀ।
ਨਿਰਗੁਣ ਰਾਖ ਲੀਆ,
ਨਿਰਗੁਣ ਰਾਖ ਲਿਆ, ਅਸੀਂ ਸੱਚੇ ਪਾਤਸ਼ਾਹ ਗੁਣਾਂ ਤੋਂ ਰਹਿਤ ਸੀ, ਆਪ ਦੀ ਪ੍ਰਾਪਤੀ ਵਾਲੇ ਗੁਣ ਕੋਈ ਨਹੀਂ ਸੀ, ਆਪ ਨੇ ਕਿਰਪਾ ਕਰਕੇ ਰੱਖ ਲਿਆ ਹੈ ਸਾਨੂੰ।
ਸੰਤਨ ਕਾ ਸਦਕਾ।
ਇਹ ਸੰਤਾਂ ਮਹਾਤਮਾ ਦਾ ਸਦਕਾ ਭਰੋਸਾ ਹੈ ਸਾਨੂੰ, ਸੰਤਾਂ ਮਹਾਤਮਾ ਤੋਂ ਸਦਕਾ ਵਾਰਨੇ ਜਾਈਏ। ਜਿਨ੍ਹਾਂ ਸੰਤਾਂ ਭਗਤਾਂ ਨੇ ਨਿਰਗੁਣ ਆਰਾਂ ਨੂੰ ਰੱਖ ਲਿਆ, ਕੋਈ ਵੀ ਗੁਣ ਨਹੀਂ ਸੀ, ਮਹਾਰਾਜ ਦੀ ਸ਼ਰਨ ਚ ਪਾ ਕੇ ਰੱਖਿਆ ਕੀਤੀ ਸਾਡੀ।
ਸਤਿਗੁਰ ਢਾਕ ਲੀਆ,
ਐਸੇ ਸਦਕਾ ਵਾਰਨੇ ਜਾਈਏ ਮਹਾਰਾਜ ਦੇ ਪਿਆਰਿਆਂ ਤੋਂ। ਹਾਂਜੀ।
ਸਤਿਗੁਰ ਢਾਕ ਲੀਆ,
ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਨੇ ਢੱਕ ਲਿਆ ਹੈ।
ਮੋਹਿ ਪਾਪੀ ਪੜਦਾ।
ਅਸੀਂ ਰਾਤ ਦੇ ਔਗਣਾਂ 'ਚ ਲੱਗੇ ਹੋਏ ਸੀ, ਸਾਡੇ ਪਰਦਿਆਂ ਨੂੰ ਗੁਰੂ ਸਾਹਿਬ ਨੇ ਢੱਕ ਲਿਆ। ਔਗਣ ਕੀਤੇ ਹਰ ਨਾ ਚਿਤਾਰੇ।
ਢਾਕਨ ਹਾਰੇ ਪ੍ਰਭੂ ਹਮਾਰੇ,
ਹਮਾਰੇ ਪ੍ਰਭੂ ਜੀ ਸਾਡਿਆਂ ਪਰਦਿਆਂ ਨੂੰ ਢੱਕਣ ਵਾਲੇ ਹਨ।
ਜੀਅ ਪ੍ਰਾਨ ਸੁਖ ਦਾਤੇ।
ਸਾਰਿਆਂ ਦੇ ਜੀਆਂ ਹਿਰਦਿਆਂ ਵਿੱਚ ਪ੍ਰਾਣਾਂ ਦੇ ਦਾਤੇ ਹੈ, ਸੁੱਖਾਂ ਦੇ ਦਾਤੇ ਪ੍ਰਾਣ ਪਛਾਣੇ ਹੈ, ਜੀ ਵਿੱਚ ਤੇ ਪ੍ਰਾਣਾਂ ਵਿੱਚ ਸੁੱਖਾਂ ਦੇ ਦਾਤੇ ਹਨ।
ਅਵਨਾਸੀ ਅਵਗਤ,
ਸਾਰਿਆਂ ਜੀਆਂ ਨੂੰ ਜਿਨ ਪ੍ਰਾਣ ਦਿੱਤੇ ਹੈ ਤੇ ਸੁੱਖਾਂ ਦੇ ਦਾਤੇ ਹਨ।
ਅਵਨਾਸੀ ਅਵਗਤ ਸੁਆਮੀ,
ਅਵਿਨਾਸੀ ਨਾਸ ਤੋਂ ਰਹਿਤ ਹੈ ਪਰਮੇਸ਼ਰ, ਅਵਗਤ ਵਿਅਕਤੀ ਤੋਂ ਆਕਾਰ ਤੋਂ ਰਹਿਤ ਹੈ, ਅਵਗਤ ਗਿਆਨ ਸਰੂਪ ਹੈ, ਅਵਗਤ ਪ੍ਰਾਪਤ ਰੂਪ ਹੈ, ਸਰਬ ਕਾ ਸੁਆਮੀ ਹੈ, ਗਤੀ ਤੋਂ ਵਿਅਕਤੀ ਗਤੀ ਜਾਣਨ ਤੋਂ ਰਹਿਤ ਹੈ।
ਪੂਰਨ ਪੁਰਖ, ਪੂਰਨ ਪੁਰਖ ਵਿਧਾਤੇ।
ਉਹ ਪੂਰਨ ਹੈ, ਸਾਰਿਆਂ ਥਾਵਾਂ 'ਚ ਵਿਆਪਕ ਹੈ, ਪੁਰਖ ਪੁਰਸ਼ਾਰਥ ਦੇ ਦੇਣ ਵਾਲਾ ਹੈ, ਪੂੰ ਆਦਿਕ ਨਰਕਾਂ 'ਚੋਂ ਰੱਖਿਆ ਕਰਨ ਵਾਲਾ ਹੈ। ਵਿਧਾਤੇ ਹੈ ਮਹਾਰਾਜ, ਕਰਮਾਂ ਅਨੁਸਾਰ ਫਲ ਪ੍ਰਦਾਤੇ ਹੋ ਆਪ।
ਉਸਤਤ ਕਹਿਨ ਨਾ ਜਾਏ ਤੁਮਾਰੀ।
ਹੇ ਗਰੀਬ ਨਵਾਜ, ਆਪਦੀ ਉਸਤਤ ਇੱਕ ਰਸਨਾ ਕਰਕੇ ਨਹੀਂ ਕਹੀ ਜਾਂਦੀ। ਜੇ ਸ਼ੇਸ਼ ਨਾਗ ਸਾਰੀਆਂ ਰਸਨਾ ਨਾਲ ਕਹਿੰਦਾ, ਉਹ ਤੇਰੇ ਨਾਵਾਂ ਦਾ ਅੰਤ ਨਹੀਂ ਪਾਉਂਦਾ। ਕਰੋੜਾਂ ਸ੍ਰਿਸ਼ਟੀਆਂ ਮਿਲ ਜਾਣ, ਕਰੋੜਾਂ ਗਣੇਸ਼ ਲਖਾਰੀ ਬਣ ਜਾਣ, ਸਾਰੀ ਧਰਤੀ ਦਾ ਕਾਗਜ਼ ਬਣਾ ਦਈਏ, ਸੱਤਾਂ ਦੀਪਾਂ ਦੇ ਸਮੁੰਦਰ ਦਾ ਸ਼ਾਹੀ ਬਣਾ ਦਈਏ, ਬਨਾਸਪਤੀ ਦੀਆਂ ਕਲਮਾਂ ਬਣਾ ਦਈਏ, ਪੌਣ ਲਿਖਣ ਵਾਲੀ ਹੋ ਜੇ, ਫਿਰ ਵੀ ਆਪਦੇ ਗੁਣਾਂ ਦੀ ਕੀਮਤ ਨਹੀਂ ਕਹੀ ਜਾ ਸਕਦੀ।
ਕੌਣ ਕਹੈ ਤੂੰ ਕਦ ਕਾ।
ਐਂ ਕੌਣ ਕਹਿ ਸਕਦਾ ਤੂੰ ਕਦੋਂ ਕਦਾ ਹੈ ਵੀ ਸੌ ਸਾਲ ਦਾ ਜਾਂ ਦੋ ਸੌ ਸਾਲ ਦਾ ਜਾਂ ਚਾਰ ਯੁੱਗਾਂ ਦਾ ਜਾਂ ਪੰਜਾਂ ਯੁੱਗਾਂ ਦਾ, ਤੂੰ ਅਵਿਨਾਸੀ ਹੈ ਮਹਾਰਾਜ, ਅਨਾਦਿ ਸਰੂਪ ਹੈ, ਇਉਂ ਕੋਈ ਦੱਸ ਨਹੀਂ ਸਕਦਾ ਆਪਦੀ ਬਾਬਤ।
ਨਾਨਕ ਦਾਸ ਤਾ ਕੈ ਬਲਿਹਾਰੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਦਾਸਾ ਭਾਵ ਧਾਰ ਕੇ ਹੇ ਗੁਰਸਿੱਖੋ, ਤਿਸ ਵਾਹਿਗੁਰੂ ਤੋਂ ਬਲਿਹਾਰ ਕੁਰਬਾਨ ਜਾਈਏ।
ਮਿਲੈ ਨਾਮ ਹਰ ਨਿਮਕਾ।
ਹੇ ਮਹਾਰਾਜ ਹਰੀ, ਆਪਦਾ ਨਾਮ ਸਾਨੂੰ ਨਿਮਖ ਨਿਮਖ ਮਾਤਰ ਮਿਲੇ, ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਨਾ ਭੁੱਲੇ, ਐਸੀ ਸਾਡੇ ਤੇ ਕਿਰਪਾ ਕਰੋ। ਮਿਲਾ ਨਾਮ,
ਮਿਲੈ ਨਾਮ ਹਰ ਨਿਮਕਾ।
ਹੇ ਮਹਾਰਾਜ, ਨਿਮਕਾ ਨਿਮਰਤਾ ਵੀ ਨਾਲ ਮਿਲੇ, ਗਰੀਬੀ ਵੀ ਨਾਲ ਮਿਲੇ ਤੇ ਆਪਦਾ ਨਾਮ ਵੀ ਮਿਲੇ, ਨਿਮਕੀ ਵੀ ਸਾਡੇ ਅੰਦਰ ਆ ਜਾਵੇ ਤੇ ਆਪਦਾ ਨਾਮ ਵੀ ਜਪੀਏ। ਇਹ ਉਹਨਾਂ ਵੀ ਹੰਕਾਰ ਚਾਕੜੇ ਰਹੀਏ, ਨਿਮਕ ਨਿਮਰਤਾ ਆ ਜਾਵੇ। ਨਿਮਕ ਜਿਵੇਂ ਰਸੋਈ 'ਚ ਸਾਧ ਸੰਗਤ ਜੀ ਲੂਣ ਹੁੰਦਾ ਹੈ, ਐ ਬਾਕੀ ਦੇ ਜਿਹੜੇ ਸਾਧਨ ਹੈ ਉਹ ਤਾਂ ਹੋਰ ਰਸੋਈ ਦੀ ਨਹੀਂ ਆਈ ਹੈ। ਆਪਦਾ ਨਾਮ ਮਹਾਰਾਜ ਸਾਰਿਆਂ ਰਸਾਂ ਨੂੰ, ਕਿਉਂਕਿ ਲੂਣ ਬਿਨਾਂ ਫਿੱਟ ਲੂਣੀ ਦੇ ਕਿਹਾ, ਜਿਵੇਂ ਨਾਮ ਰੂਪੀ ਨਿਮਕ ਤੋਂ ਬਿਨਾਂ ਸਾਰੇ ਸਾਧਨ ਫਟਕਾਰ ਯੋਗ ਹੀ ਹੈ। ਇਉਂ ਨਿਮਕ ਦੀ ਨਿਆਈ ਸਾਰਿਆਂ 'ਚ ਰਸ ਪਾਉਣ ਵਾਲਾ ਆਪਦਾ ਨਾਮ ਸੱਚੇ ਪਾਤਸ਼ਾਹ ਮਿਲ ਜੇ।